ਗੁਰੂ ਰੂਪ ਸਾਧ ਸੰਗਤ ਜੀਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਂਦਿਆਂ ਸਾਰੀਆਂ ਸਿੱਖ ਸੰਗਤਾਂ ਨੇ ਬੜੇ ਉਤਸ਼ਾਹ ਦਿਖਾਇਆ। ਪੰਜਾਬ ਸਰਕਾਰ ਵੱਲੋਂ ਅੱਜ ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦੇ ਸਮੁੱਚੇ ਸਟਾਫ ਵੱਲੋਂ ਮੁੱਖ ਮੰਤਰੀ ਦੇ ਜੋ ਉਹਨਾਂ ਨੇ ਹੁਕਮ ਕੀਤੇ ਸਨ, ਉਹਨਾਂ ਨੂੰ ਲਾਗੂ ਕਰਨ ਦੇ ਲਈ ਸਾਰੇ ਸਟਾਫ ਨੇ ਬੜੇ ਤਨਦੇਹੀ ਦੇ ਨਾਲ ਵਿਚਾਰ ਵਟਾਂਦਰਾ ਕੀਤੀਆਂ। ਸੰਤ ਬਾਬਾ ਬਲਵੀਰ ਸਿੰਘ ਸੀਂਚੇਵਾਲ, ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਬਾਬਾ ਸਤਨਾਮ ਸਿੰਘ ਜੀ ਆਨੰਦਗੜ੍ਹ ਕਿਲ੍ਹਾ ਵਾਲੇ ਦਾਸ, ਸੋ ਸਾਰਿਆਂ ਨੇ ਆਪਣੇ ਆਪਣੇ ਸੁਝਾਅ ਦਿੱਤੇ ਹਨ ਕਿ ਕਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਜਿਨ੍ਹਾਂ ਨੇ ਕਿ ਮਨੁੱਖਤਾ ਦੇ ਭਲੇ ਦੇ ਲਈ ਇੱਕ ਐਡੀ ਵੱਡੀ ਸ਼ਹਾਦਤ ਕੀਤੀ, ਆਪਣੇ ਧਰਮ ਤੋਂ ਉੱਤੇ ਉੱਠ ਕੇ, ਜਾਤ ਤੋਂ ਉੱਤੇ ਉੱਠ ਕੇ, ਮਨੁੱਖਤਾ ਨੂੰ ਕਲਾਵੇ ਦੇ ਵਿੱਚ ਲੈਂਦਿਆਂ ਉਸ ਜ਼ਾਲਮ ਹਕੂਮਤ ਨੂੰ ਚੈਲੰਜ ਕੀਤਾ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤੁਸੀਂ ਈਨ ਮਨਾ ਲਓਗੇ ਤਾਂ ਸਭ ਕੁਛ ਜੋ ਹੈ ਹਿੰਦੁਸਤਾਨ ਦੇ ਤੁਹਾਡੀ ਈਨ ਦੇ ਵਿੱਚ ਆ ਜਾਣਗੇ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਦਿੱਲੀ ਵਿਖੇ ਜਿੱਥੇ ਸੀਸਗੰਜ ਗੁਰਦੁਆਰਾ ਸਾਹਿਬ ਆ, ਉੱਥੇ ਸ਼ਹੀਦੀ ਦਿੱਤੀ। ਸੋ ਸਾਰੀ ਦੁਨੀਆ ਨੂੰ ਦਿਖਾ ਦਿੱਤਾ ਕਿ ਜੋ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਲੇਵਾ ਹਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ, ਉਹਨਾਂ ਨੇ ਕਿਸ ਤਰ੍ਹਾਂ ਹਿੰਦੁਸਤਾਨ ਦੀਆਂ ਜੋ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸ਼ਹੀਦੀ ਸ਼ੁਰੂ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀਆਂ ਦਿੱਤੀਆਂ, ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ ਸ਼ਹੀਦੀਆਂ ਦਿੱਤੀਆਂ ਅਤੇ ਦਸ਼ਮੇਸ਼ ਪਿਤਾ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਿਆ। ਹਿੰਦੁਸਤਾਨ ਜੋ ਕਿ ਸਦੀਆਂ ਤੋਂ ਗੁਲਾਮ ਸੀ, ਉਸ ਨੂੰ ਆਜ਼ਾਦ ਕਰਾਉਣ ਦੇ ਲਈ ਆਪਾ ਵਾਰ ਕੇ ਸਾਨੂੰ ਅੱਜ ਅਸੀਂ ਆਜ਼ਾਦੀ ਦਾ ਅਹਿਸਾਸ ਕਰ ਰਹੇ ਹਾਂ, ਆਨੰਦ ਮਾਣ ਰਹੇ ਹਾਂ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ ਸਮੁੱਚੇ ਪਰਿਵਾਰ ਦੀ, ਸਿੱਖ ਪੰਥ ਦੀ ਦੇਣ ਹੈ। ਸੋ ਗੁਰੂ ਸਾਹਿਬ ਜੀ ਨੇ ਕੋਈ ਜਾਤ ਨਹੀਂ ਦੇਖੀ। ਆਮ ਗੱਲ ਦੇਖੀ ਜਾਂਦੀ ਕਿ ਦਸਵੇਂ ਪਾਤਸ਼ਾਹ ਸ਼ਾਇਦ ਸਿੱਖਾਂ ਦੇ ਗੁਰੂ ਸਨ, ਪਰ ਗੁਰੂ ਦਸਵੇਂ ਪਾਤਸ਼ਾਹ ਜੀ ਨੂੰ ਅਨੰਦਪੁਰ ਸਾਹਿਬ ਤੋਂ ਚੱਲੇ, ਮੁਸਲਮਾਨਾਂ ਨੇ ਵੀ ਸਾਥ ਦਿੱਤਾ। ਕੋਟਲਾ ਵਿਖੇ ਭਾਈ ਜੋ ਸੀ ਨਾਹਨ ਖਾਂ ਜੀ, ਉਹ ਮੁਸਲਮਾਨ ਸਨ। ਮਾਛੀਵਾੜਾ ਸਾਹਿਬ ਗਨੀ ਖਾਂ ਤੇ ਨਬੀ ਖਾਂ, ਉਹ ਵੀ ਮੁਸਲਮਾਨ ਸਨ। ਭਾਈ ਕੱਲਾ ਜੀ, ਉਹ ਵੀ ਮੁਸਲਮਾਨ ਸਨ। ਕਹਿਣ ਤੋਂ ਭਾਵ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ, ਉਹ ਹਿੰਦੂ ਘਰਾਣੇ ਵਿੱਚੋਂ ਸਨ। ਕਹਿਣ ਤੋਂ ਭਾਵ ਕਿ ਗੁਰੂ ਸਾਹਿਬ ਜੀ ਨੇ ਸਾਰਿਆਂ ਨੂੰ ਨਾਲ ਲੈ ਕੇ ਹਿੰਦੁਸਤਾਨ ਦੀ ਜੋ ਗੁਲਾਮੀ ਦੀਆਂ ਜੰਜੀਰਾਂ ਸਨ, ਉਹਨਾਂ ਨੂੰ ਤੋੜਿਆ। ਅੱਜ ਅਸੀਂ ਆਜ਼ਾਦੀ ਦਾ ਅਹਿਸਾਸ ਮਾਣ ਰਹੇ ਹਾਂ। ਅਸੀਂ ਕੋਈ ਭਾਵੇਂ ਪੰਜਾਬ ਸਰਕਾਰ ਹੋਵੇ, ਭਾਵੇਂ ਅਸੀਂ ਸੰਤ ਮਹਾਤਮਾ ਹੋਣ, ਭਾਵੇਂ ਸ਼੍ਰੋਮਣੀ ਕਮੇਟੀ ਹੋਵੇ, ਤੇ ਅਸੀਂ ਕੋਈ ਗੁਰੂ ਸਾਹਿਬ ਤੇ ਅਹਿਸਾਨ ਨਹੀਂ ਕਰ ਰਹੇ ਕਿ ਅਸੀਂ 350 ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ।
ਗੁਰੂ ਸਾਹਿਬ ਜੀ ਨੇ ਸਾਡੇ ਤੇ ਕੁਰਬਾਨੀਆਂ ਇਤਨੀਆਂ ਹਨ, ਗੁਰੂ ਸਾਹਿਬ ਦੇ ਸਾਡੇ ਤੇ ਅਹਿਸਾਨ ਹੀ ਇੰਨੇ ਹਨ ਕਿ ਅਸੀਂ ਜੇ ਕਿਤਨੇ ਕਰੋੜਾਂ ਜਨਮ ਵੀ ਲੈ ਲਈਏ ਤਾਂ ਵੀ ਅਸੀਂ ਗੁਰੂ ਸਾਹਿਬ ਦਾ ਕਰਜ਼ਾ ਨਹੀਂ ਤਾਰ ਰਹੇ। ਅਸੀਂ ਤਾਂ ਇੱਕ ਉਹਨਾਂ ਦੇ ਸਿਰਫ ਜੇ ਸ਼ਤਾਬਦੀ ਜੋ ਸ਼ਹੀਦੀ ਮਨਾ ਕੇ ਇੱਕ ਉਹਨਾਂ ਦਾ ਅਹਿਸਾਸ ਵੀ ਨਹੀਂ ਜਤਾ ਸਕਦੇ ਕਿ ਸਾਡੇ 'ਤੇ ਤੁਸੀਂ ਕਿਤਨੀਆਂ ਕੁਰਬਾਨੀਆਂ ਕੀਤੀਆਂ। ਜੇ ਮੈਂ ਥੋੜ੍ਹਾ ਜਿਹਾ ਵਿਸਤਾਰ ਦੇ ਵਿੱਚ ਦੱਸਾਂ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਨੂੰ ਗਏ, ਉਦੋਂ ਹਿੰਦੁਸਤਾਨ ਦੀ ਹਾਲਾਤ ਇਹ ਸਨ ਕਿ ਇੱਥੋਂ ਦਾ ਕੋਈ ਵਿਅਕਤੀ ਪੈਰਾਂ ਵਿੱਚ ਜੁੱਤੀ ਨਹੀਂ ਪਾ ਸਕਦਾ ਸੀ, ਸਿਰ 'ਤੇ ਪੱਗ ਨਹੀਂ ਬੰਨ੍ਹ ਸਕਦਾ ਸੀ, ਕੋਈ ਸ਼ਸਤਰ ਨਹੀਂ ਰੱਖ ਸਕਦਾ ਸੀ ਅਤੇ ਕੋਈ ਘੋੜਾ ਨਹੀਂ ਰੱਖ ਸਕਦਾ ਸੀ। ਇੱਥੋਂ ਤੱਕ ਜੇ ਕਿਸੇ ਨੇ ਆਪਣਾ ਕੋਠੇ ਦੇ ਉੱਤੇ ਚੜ੍ਹ ਕੇ ਕੋਠੇ ਨੂੰ ਲਿਪਣਾ ਸਵਾਰਨਾ, ਉਹਨੂੰ ਨਾਲ ਕੋਈ ਮੁਸਲਮਾਨਾਂ ਦਾ ਘਰ ਸੀ, ਮੁਗਲਾਂ ਦਾ ਘਰ ਸੀ, ਉਦੋਂ ਇਜਾਜ਼ਤ ਲੈਣੀ ਪੈਂਦੀ ਸੀ। ਕਹਿਣ ਤੋਂ ਭਾਵ ਕਿ ਮਨੋਬਲ ਇਤਨਾ ਗੇਰਿਆ ਹੋਇਆ ਸੀ ਕਿ ਹਿੰਦੁਸਤਾਨ ਦਾ ਕੋਈ ਵਾਸੀ ਸਿਰ ਨਾ ਚੱਕ ਸਕੇ। ਇੱਥੋਂ ਤੱਕ ਇਤਿਹਾਸ ਦੇ ਵਿੱਚ ਆਉਂਦਾ ਕਿ ਜੋ ਹਿੰਦੁਸਤਾਨ ਦਾ ਕੋਈ ਵਿਅਕਤੀ ਕਿਸੇ ਮੁਸਲਮਾਨ ਨੂੰ ਮਿਲ ਜਾਂਦਾ ਸੀ, ਉਹ ਪਾਨ ਖਾਂਦਾ ਆਉਂਦਾ ਸੀ, ਮੂੰਹ ਖੋਲ੍ਹ ਕੇ ਉਹਦੇ ਮੂੰਹ ਦੇ ਵਿੱਚ ਪਿਚਕਾਰੀ ਮਾਰਦਾ ਸੀ। ਬਾਕੀ ਧੀਆਂ ਭੈਣਾਂ ਦੇ ਡੋਲਿਆਂ ਦੀ ਗੱਲ ਕਰੀਏ, ਉਹ ਵੀ ਸੁਰੱਖਿਆ ਨਹੀਂ ਸਨ। ਅਨੰਦਪੁਰ ਸਾਹਿਬ ਦੇ ਨੇੜੇ ਇੱਕ ਬਜਰੂਰ ਪਿੰਡ ਆ, ਉੱਥੇ ਕਿਲ੍ਹਾ ਹੁੰਦਾ ਸੀ। ਉੱਥੇ ਦਾ ਜੋ ਨਵਾਬ ਸੀ, ਪਹਿਲਾਂ ਧੀਆਂ ਭੈਣਾਂ ਦੇ ਡੋਲੇ ਉਹਦੇ ਕਿਲ੍ਹੇ ਵਿੱਚ ਰਹਿਣੇ, ਉਹ 2 ਦਿਨ ਰੱਖੇ, 3 ਦਿਨ ਰੱਖੇ, ਇਹ ਉਹਦੇ ਰਹਿਮ 'ਤੇ ਸੀ। ਸਾਰੀ ਬਰਾਤ ਨੇ ਥੱਲੇ ਬੈਠਾ ਰਹਿਣਾ। ਜਦੋਂ ਦਸਵੇਂ ਪਾਤਸ਼ਾਹ ਇਸ ਬਾਰੇ ਸ਼ਿਕਾਇਤ ਮਿਲੀ, ਉਹਨਾਂ ਨੇ ਕਿਲ੍ਹਾ ਵੀ ਢਾਇਆ ਤੇ ਉਸ ਜ਼ਾਲਮ ਨੂੰ ਵੀ ਮੌਤ ਦੇ ਘਾਟ ਉਤਾਰਿਆ। ਸੋ ਕਹਿਣ ਤੋਂ ਭਾਵ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਪਹਿਲਾਂ ਹਿੰਦੁਸਤਾਨ ਦੇ ਜੋ ਹਾਲਾਤ ਸਨ, ਇਤਨੇ ਮਾੜੇ ਸਨ ਕਿ ਇੱਥੋਂ ਦੇ ਵਿਅਕਤੀਆਂ ਦਾ ਜੀਣਾ ਮੁਸ਼ਕਲ ਤੋਂ ਵੀ ਥੱਲੇ ਹੋਇਆ ਹੋਇਆ ਸੀ। ਉਹ ਸਾਰੇ ਗੁਰੂ ਤੇਗ ਬਹਾਦਰ ਸ਼ਹੀਦੀ ਤੋਂ ਬਾਅਦ, ਦਸਵੇਂ ਪਾਤਸ਼ਾਹ ਦੀ ਸ਼ਹੀਦੀ ਤੇ ਕੁਰਬਾਨੀਆਂ ਤੋਂ ਬਾਅਦ, ਸਾਹਿਬਜ਼ਾਦਿਆਂ ਸ਼ਹੀਦੀਆਂ ਤੋਂ ਬਾਅਦ, ਅੱਗੇ ਫਿਰ ਭਾਈ ਬੰਦਾ ਬਹਾਦਰ ਜੀ, ਉਹਨਾਂ ਦੇ ਭਾਈ ਸਿੰਘਾਂ ਨੇ ਜੋ ਸਿੱਖਾਂ ਦੇ ਜ਼ੁਲਮ ਹੋਏ, ਉਹਨਾਂ ਨੂੰ ਖਿੜੇ ਮੱਥੇ ਝੱਲਦਿਆਂ ਹੋਇਆਂ ਅਖੀਰ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਉਹ ਜਮਰੌਦ ਦਾ ਕਿਲ੍ਹਾ ਬਣਾ ਕੇ, ਜਿੱਥੋਂ ਕਿ ਧਾੜ ਵੀ ਆ ਕੇ ਸਾਡੇ ਹਿੰਦੁਸਤਾਨ ਨੂੰ ਲੁੱਟਦੇ ਵੀ ਸਨ, ਕੁੱਟਦੇ ਵੀ ਸਨ ਅਤੇ ਸਾਡੀਆਂ ਇੱਜ਼ਤਾਂ ਵੀ ਰੋਲਦੇ ਸਨ, ਮਹਾਰਾਜਾ ਰਣਜੀਤ ਸਿੰਘ ਨੇ ਪੱਕੇ ਤੌਰ 'ਤੇ ਉਹਨੂੰ ਬੰਦ ਕਰ ਦਿੱਤਾ ਜਮਰੌਦ ਦਾ ਕਿਲ੍ਹਾ ਬਣਾ ਕੇ। ਅੱਜ ਜੇ ਅਸੀਂ ਆਜ਼ਾਦੀ ਦੀ ਸਾਹ ਲੈ ਰਹੇ ਹਾਂ, ਇਹ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਹਨ। ਸੋ ਸਾਨੂੰ ਰਲ ਮਿਲ ਕੇ, ਮੇਰਾ ਸਾਰਿਆਂ ਦਾ ਸੰਦੇਸ਼ ਆ, ਸਾਨੂੰ ਸਾਰਿਆਂ ਰਲ ਮਿਲ ਕੇ ਬੜੇ ਚਾਅ ਦੇ ਨਾਲ, ਬੜੇ ਉਤਸ਼ਾਹ ਦੇ ਨਾਲ, ਬੜੀ ਸ਼ਰਧਾ ਦੇ ਨਾਲ ਮਨਾਉਣੇ ਚਾਹੀਦੇ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਮਨੁੱਖਤਾ ਦਾ ਭਲਾ ਕੀਤਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਸੋ ਆਪਾਂ ਸਾਰੇ ਰਲ ਮਿਲ ਕੇ ਕਿਸੇ ਫਿਰਕੇ ਤੋਂ, ਜਾਤ ਪਾਤ ਤੋਂ ਉੱਤੇ ਉੱਠ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਰਲ ਮਿਲ ਕੇ ਮਨਾਈਏ। ਸੋ ਪ੍ਰੈਸ ਨੂੰ ਮੇਰੀ ਬੇਨਤੀ ਹੈ ਕਿ ਆਪ ਸਾਰੇ ਉਸਾਰੂ ਢੰਗ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ, ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਨੂੰ ਤੁਸੀਂ ਉਜਾਗਰ ਕਰੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਂਸ ਸਾਹਿਬ, ਤੁਸੀਂ ਜਵਾਬ ਦੇ ਦਿਓ ਅੱਜ ਦੀ ਰਣ।